ਚੱਲ ਗਏ ਨਾ ਲਿਆਵਾਂਗੇ ਆਪਦਾ ਸੁੱਕਾ ਸਮਾਨ ਤੇ ਨਾ ਲੈ ਲਾਂਗੇ ਏਰੀਆ ਉੱਥੋਂ।
ਵਾਹ ਓਏ ਛੇਰਾ, ਮੈਂ ਆਖਿਆ ਜਾਂਦੇ ਜਾਂਦੇ ਮੇਲੇ ਹੀ ਚੱਲ ਗਏ। ਅੱਡੇ ਤੋਂ ਦੀ।
ਮਿਲਣ ਨੂੰ ਕੀ ਉੱਧਰ ਗਿਆ ਸੀ ਅੱਗੇ, ਤੇਰੀ ਧੀ ਕਹੀ ਜਾਂਦੀ ਸੀਗੀ ਮੈਂ ਜਾਣਾ ਜਾਣਾ, ਅੱਜ ਲੈ ਕੇ ਜਾਂਦਾ ਸੀ ਤਾਂ ਉਹ ਜਾਂਦੀ ਤਾਂ ਤੂੰ ਕਿਵੇਂ ਨਹੀਂ, ਮੈਂ ਤਾਂ ਰੋਜ਼ ਦਾ ਕਰੀ ਜਾਂਦੀ ਆ, ਜਾਣਾ ਹੀ ਜਾਣਾ ਹੈ ਪਿੰਡ ਨੂੰ ਤਾਂ।
ਕੱਲ ਨੂੰ ਚੱਲਾਂਗੇ ਆਪਾਂ, ਅੱਜ ਨਹੀਂ ਜਾਂਦੇ, ਕੱਲ ਨੂੰ ਚੱਲਾਂਗੇ।
ਮੰਮੀ ਕੀ ਤੂੰ ਚੱਲ ਕਰਦੇ ਜਾਂਦੀ ਨਹੀਂ ਤੂੰ ਹੋਰ ਨੇ ਕਿੱਧਰ
ਕੱਲ ਨੂੰ ਚੱਲਾਂਗੇ, ਅੱਜ ਨਹੀਂ ਆਪਾਂ ਜਾਂਦੇ, ਕੱਲ ਨੂੰ ਚੱਲਾਂਗੇ। ਖੜ ਜਾ ਮਰਨਿਆ, ਮਾਰਨੀ ਇਹ।
ਕਿਉਂ ਹੋਰ ਜਾ ਰੋਜ਼ ਕਰੀ ਜਾਂਦੇ ਹੋ, ਜਾਣਾ ਜਾਣਾ ਜਾਣਾ, ਮੈंने ਲੈ ਕੇ ਜਾਣਾ ਹੁਣ ਇਹ ਕੀ
ਛੱਡ ਛੱਡ ਇਹਨੂੰ ਮਰਨੇ, ਮਾਰਨੀ ਇਹ, ਤੂੰ ਘਰ ਪੱਟੇਗਾ ਆਪਦਾ।
ਰੋਜ਼ ਇਹ ਕਰੀ ਜਾਊ, ਤੂੰ ਛੇਤੀ ਜਾਂਦੀ ਨਹੀਂ।
ਚੱਲ।
ਕਰਕੇ ਸੁੱਕਣਾ ਬਾਹਰ ਚਲੋ ਬੈਠੋ।
ਨਹੀਂ ਜਾਣਾ ਕਿਤੇ ਵੀ।
ਜਾਣਾ ਨਹੀਂ ਹੈ ਹੋਰ।
ਕੰਜਰ ਨੇ ਕਿੱਥੇ ਲਹੂ ਪੀਤਾ ਗਾ। ਕਿੱਥੇ ਜਾਣਾ ਹੁਣ ਮਰਨਿਆ ਤਾਂ? ਲਾਵਾਂ ਫੇਰ ਗੱਡੀ 'ਚ ਬਹਿ ਗਿਆ ਇਹ, ਕਿਤੇ ਫੇਰ ਉਹਨੂੰ ਫੇਰ ਲੈ ਜੇ ਮਰਨਾ, ਇਹਨੇ ਤਾਂ ਲਹੂ ਪੀ ਰੱਖਿਆ ਮੇਰਾ।
ਪਿਆਰ ਹੋਏ ਪਰ ਹੁਣ ਮਾਰ ਕੇ ਸੈਲਫ ਗੱਡੀ ਦੇ ਨਾ ਵਿੱਚ ਸਿੱਟ ਕੇ ਲਿਜਾਊਂਗਾ, ਲੋਟ ਤਾਂ ਇਹ ਕੀ ਨਹੀਂ ਆਉਂਦੀ, ਖੜ ਜਾ ਇੱਕ ਮਿੰਟ।
ਜਿਹੜੀ ਬੈਠੀ ਵਾਲੇ ਨੇ ਪਹਿਲਾਂ ਵਿਆਹ ਨਹੀਂ ਸੀ, ਕਹਿੰਦਾ ਮੇਰੇ ਵਿਆਹ ਨਹੀਂ ਕਰਦੀ, ਵਿਆਹ ਨਹੀਂ ਕਰਦੀ।
ਮੈਂ ਤਾਂ ਕਹਿੰਦਾ ਸੀ ਕਾਹਨੂੰ ਕਾਹਨੂੰ ਬਾਰ ਬੂਰ ਨਾ ਲਾ ਤੂੰ, ਅੱਜ ਇੱਕ ਪਾਸਾ ਕਰਕੇ ਲਿਜਾਊਂ ਮੈਂ।
ਮੈਂ ਤੂੰ ਪਰੇ ਚੱਲ।
ਬਾਰ ਬੂਰ ਨਾ ਲਾ ਹੁਣ ਤਾਂ ਉੱਤੇ ਤੋੜ ਦੂੰ ਬੈਲਟ, ਆਂਦੀ ਤਾਂ ਕਿਵੇਂ ਨਹੀਂ।
ਪਹਿਲਾਂ ਛੇਤੀ ਛੇਤੀ ਬਾਹਰ ਲਾਵਾਂ, ਪਹਿਲਾਂ ਛੇਤੀ ਛੇਤੀ ਬਾਹਰ ਲਾਵਾਂ। ਮੱਚੜੀ ਅੱਜ ਹਵਾ ਹੀ ਬਾਹਲੀ ਆ, ਬਾਹਰ ਵੀ ਨਹੀਂ ਲੱਗਦਾ। ਆ ਬਾਹਰ ਜਿਹਾ ਵੀ ਮਸਾਂ ਲਾਇਆ ਮੱਚੜਾ, ਭੱਜ ਕੇ ਉਹਨੂੰ ਦੇਖਾਂ। ਮਰਨਾ ਲੈ ਗਿਆ, ਬੈਲਟ ਲੈ ਗਿਆ ਕੱਢ ਕੇ। ਮੈਂ ਲੱਗੀ ਜਵਾਕੜੀ ਜੇ ਫੇਰ ਮਾਰੂਗਾ। ਪਤਾ ਨਹੀਂ ਕੀ ਭੂਤ ਆਇਆ ਪਿਆ ਇਹਦੇ ਚ ਅੱਜ ਕੰਜਰ ਚ।
ਮੈਂ ਉਹ ਆਉਂਦਾ ਬੈਲਟ ਲੈਣ ਵਾਲਾ, ਮੈਨੂੰ ਕੁੱਟੂਗਾ। ਇੱਥੇ ਹੋਊਗਾ। ਇੱਕ ਜੀ ਤਾਂ ਕਰਦਾ ਵੀ ਪਾਪੇ ਨੂੰ ਫੋਨ ਕਰਦਾ, ਇੱਕ ਜੀ ਕਰਦਾ ਕਾਹਨੂੰ ਉਹਨਾਂ ਦਾ ਵਿਚਾਰਿਆਂ ਦਾ ਮਨ ਦੁਖੀ ਕਰਨਾ। ਹੁਣ ਤਾਂ ਜਿਵੇਂ ਮੇਰੀ ਜ਼ਿੰਦਗੀ ਆ ਉਵੇਂ ਕੱਢੂੰ, ਪਰ ਉਹਨਾਂ ਨੂੰ ਫੋਨ ਨਹੀਂ ਕਰਦੀ। ਦੇਖੀ ਜਾਓ, ਕੁੱਟੂਗੀ ਦੋ ਕੁੱਟਾਂ ਖਾ ਲਊ, ਹੋਰ ਕੀ ਹੈ। ਦੇਖਦੀ ਆਉਂਦਾ ਤਾਂ ਸਹੀ, ਭੱਜਿਆ ਕਿੱਥੇ ਆ। ਚੱਲ ਦੇਖੀ ਜਾਓ।
ਦਿਖਾਉਣਾ ਇਹਨੂੰ ਮੈਂ, ਜਾਂਦੀ ਤਾਂ ਕੀ ਨਹੀਂ ਗੀ, ਚਿੱਬ ਕੱਢ ਦੂੰਗਾ ਏਦਾਂ ਲੈ ਕੇ ਜਾਊਂ ਇਹਨੂੰ। ਹੁਣ ਲੁਕਦੀ ਕਿੱਧਰ ਚੱਲ ਸਿੱਧੀ ਹੋ ਕੇ ਪਿੰਡ ਨਹੀਂ ਜਾਣਾ, ਰੋਜ਼ ਗੜੀ ਜਾਂਦੀ ਹੈ ਜਾਣਾ ਕੱਲ ਨੂੰ ਕਿੱਥੋਂ, ਕੱਲ ਕਦੋਂ ਆਈ? ਰੋਜ਼ ਤੂੰ ਰੋਜ਼ ਗੜੀ ਨਹੀਂ ਜਾਂਦੀ ਇਹ।
ਖੜ ਜਾ ਵੇ ਜੱਗੀ, ਖੜ ਜਾ ਮਰਨਿਆ, ਖੜ ਜਾ, ਚੱਲ ਪਰੇ ਚੱਲ, ਕੁੱਤਾ ਨਾ ਹੋਵੇ ਤਾਂ ਹਰਾਮੀ।
ਹਰ ਗਿਆ ਹੁਣ ਤੂੰ ਰੋਜ਼ ਲਹੂ ਪੀ ਰੱਖਿਆ ਇਹਨਾਂ ਨੇ। ਜਾਣਾ ਹੈ ਪਿੰਡ ਮੈਂ ਹੋਰ ਹੁਣ ਲੈ ਕੇ ਜਾਣਾ ਹੈਗਾ ਮੈਂ ਤਾਂ ਹੋਰ।
ਮਰਨਿਆ, ਖੜ ਜਾ ਮਰਨਿਆ, ਚੱਲ ਚੱਲ।
ਇਹ ਖੜ ਗਈ ਤਾਂ ਤੂੰ ਮੰਨਦੀ ਨਾ, ਤੂੰ ਵੀ ਰੋਜ਼ ਕਹਿੰਦੇ ਨੇ ਇਹਨੂੰ ਲੈ ਕੇ ਨਹੀਂ ਜਾਂਦਾ ਹੁਣ। ਚੱਲ ਸਿੱਧੀ ਹੋ ਕੇ ਚੱਲ।
ਹਟਦਾ ਨਹੀਂ ਤੂੰ ਇਹਦਾ ਘਰ ਪੁੱਟਣਾ ਕਿ ਜਾਂ ਮਾਰਨੀ ਆ ਹੁਣੇ ਮੈਂ।
ਉਹ ਨਹੀਂ ਪੱਟੇ ਨਾ, ਰੋਜ਼ ਕਹਿੰਦੀ ਲੈ ਕੇ ਜਾਣਾ, ਦੇਖ ਤੂੰ ਵੀ ਕਹਿੰਦੀ ਸੀ ਲੈ ਜਾ, ਹੁਣ ਤੂੰ ਵੀ ਇਹਦੇ ਨਾਲ ਦੀ ਬਣ ਕੇ ਬਹਿ ਗਈ।
ਤੇ ਫਿਰ ਕੁੱਟਣੀ ਤਾਂ ਨਹੀਂ, ਫਿਰ ਮਾਰਨੀ ਤਾਂ ਨਹੀਂ।
ਕੁੱਟਦੇ ਫਿਰ ਚਲੋ ਮੈਂ ਉੱਧਰ ਲੈ ਕੇ ਜਾਣਾ ਗਾ।
ਤੇਰੇ ਵਾਂਗੂ ਜਾਂਦੇ ਮੁੰਡੇ ਹੈਗੇ।
ਹੋਰ ਕਿਵੇਂ ਜਾਂਦੇ ਹੁੰਦੇ ਆ?
ਦੇਖਦਾ ਤਾਂ ਤੂੰ ਫਿਰਦਾਗਾ ਮਰਨੇ।
ਤੇ
ਜਾ ਉਧਰ ਕਿਸੇ ਪਾਸੇ ਹੋਰ ਵਗ ਬੋਝ ਜਾ ਜਾ ਦਫਾ ਹੋ, ਦਫਾ ਹੋ।
ਉੱਧਰ ਵਗ ਜਾ, ਮੈਂ ਲੈ ਕੇ ਜਾਣਾ ਪਿੰਡ, ਮੈਨੂੰ ਨਹੀਂ ਪਤਾ, ਮੈਂ ਲੈ ਕੇ ਜਾਊਂਗਾ।
ਖੜਦਾ ਨਹੀਂ ਹੈ।
ਨਾ ਬਦਾ ਲੈ ਕੇ ਜਾਊਂ। ਇਹ ਰੋਜ਼ ਕਹਿੰਦੀ, ਹੁਣ ਮੈਂ ਫੇਰ ਮੈਨੂੰ ਮੁੜ ਕੇ ਨਾ ਕਹੇ ਪਿੰਡ ਜਾਣਾ ਪਿੰਡ ਜਾਣਾ ਗਾ।
ਨਹੀਂ ਕਹਿੰਦੀ ਗੀ, ਜਾ, ਨਹੀਂ ਕਹਿੰਦੀ ਗੀ। ਜੇ ਅਗਲੀ ਨੇ ਆਪਦੇ ਪਿਓ ਨੂੰ ਫੋਨ ਕਰਤਾ ਬਸ ਫਿਰ ਕਰਦੇ ਅਗਲੇ ਤੇਰੀ ਰੇਲ ਬਣਾਉਣਗੇ ਮੁੜ ਕੇ।
ਮੈਂ ਚੱਲਿਆ ਕਰਦੇ ਜਿਹਨੂੰ ਕਰਨਾ ਮਰਜ਼ੀ ਕਰਦੇ, ਮੈਂ ਕੋਈ ਨਹੀਂ ਆਉਣ ਦੇ, ਮੈਂ ਦੇਖਦਾ ਕੌਣ ਆਉਂਦਾ, ਮੈਂ ਜਾਂਦਾ ਗੱਡੀ ਲੈ ਕੇ, ਨਾ ਜਾਣ ਦੇ ਨੂੰ।
ਮਨਦੀਪ, ਰੋਈ ਜਾਂਦੀ ਆ? ਰੋ ਨਾ ਪੁੱਤ, ਰੋ ਨਾ, ਚੁੱਪ ਕਰ ਜਾ, ਰੋਇਆ ਨਹੀਂ ਕਰਦੇ।
ਮੰਮੀ ਮੈਂ ਮੈਂ ਆਪਦੇ ਪਿਓ ਨੂੰ ਫੋਨ ਕਰਕੇ ਬਾਗੀ ਨਾ ਜਾਵਾਂ 4 ਦਿਨ।
ਇਹ ਤਾਂ ਕਾਮਲਾ ਗਾ। ਨਹੀਂ ਨਹੀਂ, ਜਾਣਾ ਨੀਗਾ, ਕਿਤੇ ਨਹੀਂ ਜਾਣਾ ਹੈਗਾ ਗਾ, ਚੁੱਪ ਕਰਕੇ ਘਰੇ ਬਹਿ ਜਾ।
ਮੰਮੀ ਅੱਗੇ ਤਾਂ ਇਹ ਡੱਕ ਕੇ ਆਉਂਦਾ ਸੀ, ਹੁਣ ਤਾਂ ਮੇਰੇ ਤੇ ਹੱਥ ਵੀ ਚੱਕਣ ਲੱਗ। ਜੇ ਤੂੰ ਕਦੇ ਨਾ ਕਰੇ ਹੋਵੇ, ਜੇ ਇਹਨੇ ਮੇਰੇ ਗਲ ਘੁੱਟਤਾ ਫੇਰ?
ਤੇ ਮੈਂ ਕਿੱਥੇ ਜਾਣਾ ਪੁੱਤ, ਮੈਂ ਤੁਹਾਡੇ ਕੋਲ ਹੀ ਆ, ਮੈਂ ਕਿੱਥੇ ਜਾਣਾਗਾ? ਐਵੇਂ ਘੋਟ ਦੂਗਾ ਗਲ ਇਹ? ਕੋਈ ਕਮਲਾ ਹੈਗਾ? ਇਹ ਦਿਮਾਗ ਹਿੱਲੇਗਾ, ਐਵੇਂ ਗਲ ਘੋਟ ਦੂਗਾ ਤੇਰਾ? ਨਾ ਮੇਰੀ ਧੀ, ਸਭ ਕੁਛ ਸੋਡਾ ਹੀ ਆ, ਮੈਂ ਕਿੱਥੇ ਲਿਜਾਣਾ?
ਮੰਮੀ ਮੈਂ ਸਭ ਕੁਝ ਤੋਂ ਕੀ ਕਰਾਉਣਾਗਾ ਜਦੋਂ ਇਹੀ ਨਹੀਂ ਚੱਜਦਾ। ਮੇਰੇ ਪਿਓ ਨੇ ਵੀ ਐ ਨਹੀਂ ਦੇਖਿਆ ਤੇ 2 ਕਿੱਲੇ ਘੱਟ ਭਾਲ ਦਿੰਦਾ ਬੰਦਾ ਤਾਂ ਚੱਜਦਾ ਭਾਲ ਦਿੰਦਾ।
ਚੱਜ ਦਾ ਹੀ ਆ ਪੁੱਤ, ਇਹਨੂੰ ਕੀ ਹੋਇਆਗਾ? ਚੱਲ ਕੋਈ ਨੀ, ਆ ਮਾੜਾ ਮੋਟਾ ਕੁਛ ਖਾਣ ਪੀਣ ਲੱਗ ਗਿਆ ਬਾਹਰ ਮੰਡੀਰ ਨਾਲ ਰਲ ਕੇ, ਆਪਾਂ ਇਹਨੂੰ ਹਟਾ ਲਾਂਗੇ, ਹੌਲੀ ਹੌਲੀ ਹਟਾ ਲਾਂਗੇ, ਹਟ ਜੂਗਾ, ਲੱਗ ਜੂਗਾ ਆਖੇ ਇਹ ਆਪਣੇ। ਤੂੰ ਵੀ ਸਮਝਾਇਆ ਕਰ ਇਹਨੂੰ ਮਾੜਾ ਮੋਟਾ।
ਮੈਂ ਸਮਝਾਵਾਂ ਤਾਂ ਤਾਂ ਹੀ ਮੰਮੀ ਜੇ ਮੇਰੇ ਕੋਲੇ ਬੈਠੇ 2 ਮਿੰਟ ਡੱਕਾ ਡਕਾਇਆ ਤਾਂ ਹੁੰਦਾ ਤੇਰੇ ਸਾਹਮਣੇ।
ਕੋਈ ਨੀ, ਆਪੇ ਹਟ ਜਾਊਗਾ। ਇਹਨੂੰ ਆਪਾਂ ਦੇਖਦੇ ਆਂਗੇ, ਆਪਾਂ ਕਰਕੇ ਗੱਲਬਾਤ ਆਪਣੇ ਦੋਨੇ ਮਾਵਾਂ ਧੀਆਂ 'ਚ ਗੱਲ ਰਹੇ ਤੇ ਕਿਸੇ ਨੂੰ ਹੋਰ ਨਾ ਦੱਸੀ। ਆਪਾਂ ਇਹਨੂੰ ਜਾਂ ਤਾਂ ਕਿਤੇ ਦਾਖਲ ਦੁਖਲ ਕਰਵਾ ਦਿੰਨੇ ਆਂਗੇ 4 ਦਿਨ, ਇਹਦਾ ਆਪਾਂ ਨਸ਼ਾ ਛਡਵਾਵਾਂਗੇ ਪੁੱਤ। ਦੱਸੀ ਨਾ ਤੂੰ ਆਪਦੇ ਪਿਓ ਨੂੰ ਨਾ ਦੱਸੀ, ਨਾ ਜਾਣਾਗਾ ਮੇਰੀ ਧੀ, ਠੀਕ ਆ?
ਹੁਣ ਮੰਮੀ ਕੀ ਪਤਾ ਹੁਣ ਹੱਥ ਨੇ ਕਿਵੇਂ ਆਊ, ਜੇ ਹੱਥ ਨੇ ਫੇਰ ਉਹੀ ਹਾਲ ਹੋਇਆ ਉਹਦਾ ਫੇਰ ਕੀ ਕਰੂੰਗੀ ਮੈਂ?
ਆਖਣੇ ਮੈਂ ਤੈਨੂੰ ਮਾਰਨ ਨਹੀਂ ਦਿੰਦੀ ਉਹਨੂੰ। ਮੈਂ ਮਾੜਾ ਜਿਹਾ ਪਾਸੇ ਵਾਗੀ ਗੇਟ ਲਾਉਣ ਤੇ ਉਹਦੀ ਤਾਂ ਤੇਰੇ ਤੇ ਹੱਥ ਚੱਕ ਲਿਆ, ਨਹੀਂ ਅੱਗੇ ਕਿੰਨਾ ਕੁ ਤੇਰੇ ਤੇ ਹੱਥ ਚੱਕਦਾ ਸੀਗਾ। ਅੱਗੇ ਤੈਨੂੰ ਕਈ ਮਹੀਨੇ ਹੋ ਗਏ ਆਈ ਨੂੰ, ਤੈਨੂੰ ਕੁਛ ਕਿਹਾ ਉਹਨੇ? ਹੁਣ ਨਹੀਂ ਸੀ ਫਟਕਾਰਦਾ, ਖਬਰ ਕੀ ਕਿਸੇ ਨੇ ਕੁਛ ਕਰਾਤਾ ਇਹਨੂੰ ਕੰਜਰ ਨੂੰ। ਹਾਂ ਤਾਂ ਮੈਨੂੰ ਵੀ ਤੇਰੇ ਸਾਹਮਣੇ ਪੁੱਠਾ ਸਿੱਧਾ ਬੋਲਦਾਗਾ, ਮੈਨੂੰ ਤਾਂ ਆਪ ਐ ਲੈਂਦਾ ਭੱਜ ਕੇ।
ਭੈਣ ਮਰਾਊ ਕੋਈ ਜਾਵੇ ਨਾ ਜਾਵੇ, ਯਾਰ ਤਾਂ ਚੱਲੇ ਆਂ ਯਾਰ ਕੋਲ, ਉਧਰੋਂ ਨਾ ਅੱਜ ਬਣ ਕੇ ਹੀ ਜਾਵਾਂਗੇ। ਫਿਰ ਆ ਕੇ ਫੇਰ ਦੇਖਦੇ ਹੱਥ ਨੇ ਕਰਾਂਗੇ। ਜੱਟ ਐ ਤਾਂ ਲੋਟ ਹੀ ਨਹੀਂ ਦੱਸਿਆ ਕੱਢਾਂ ਚੱਬੇ ਦੇ। ਰੋਜ਼ ਜਾਣਾ ਹੈ, ਜਾਣਾ ਹੈ, ਜੇ ਅੱਜ ਮੂਡ ਬਣ ਕੇ ਲੈ ਕੇ ਜਾਣ ਦਾ ਤਾਂ ਹੁਣ ਜਾਂਦੇ ਆ। ਚੱਲ ਗਏ ਨੇ, ਲਿਆਵਾਂਗੇ ਆਪਦਾ ਸੁੱਕਾ ਸਮਾਨ ਤੇ ਨਾ ਲੈ ਲਾਂਗੇ ਏਰੀਆ ਉੱਥੋਂ।
ਵਾਹ ਓਏ ਸ਼ੇਰਾ, ਮੈਂ ਆਖਿਆ ਜਾਂਦੇ ਜਾਂਦੇ ਮੇਲੇ ਹੀ ਚੱਲ ਗਏ। ਅੱਡੇ ਤੋਂ ਨੀ।
ਮਿਲਣ ਨੂੰ ਕੀ ਉੱਧਰ ਗਿਆ ਸੀ ਅੱਗੇ, ਤੇਰੀ ਧੀ ਕਹੀ ਜਾਂਦੀ ਸੀਗੀ ਮੈਂ ਜਾਣਾ ਜਾਣਾ, ਅੱਜ ਲੈ ਕੇ ਜਾਂਦਾ ਸੀ ਤਾਂ ਉਹ ਤੁਰੀ ਨੀ ਗਈ।
ਮੈਂ ਆਖਿਆ ਚੱਲ ਅੱਛਾ, ਇੰਜ ਕਿਵੇਂ ਬੋਲਦਾ ਇਹ?
ਉਹ ਤੂੰ ਜਾ ਬੁੜਿਆ, ਰਸਤਾ ਰਗੜ ਯਾਰ।
ਕੋਈ ਨੀ ਕੋਈ ਨੀ, ਲੈਨੇ ਆ ਪਤਾ ਤੇਰਾ।
ਦੁੱਖ ਦੇਣ ਨੂੰ ਇਹੋ ਜੀ ਤੇਰੀ ਧੀ ਆ, ਉਹੋ ਜਿਹਾ ਤੂੰ ਹੈਗਾ।
ਉਹਦੇ ਤਾਂ ਸ਼ੱਕ 'ਚ ਹੀ ਸੀ ਗੱਲ, ਅੱਜ ਜਮਾ ਯਕੀਨ ਹੋ ਗਿਆ। ਪਰ ਮੈਂ ਉਹਦੀ ਮਾਂ ਨਾਲ ਗੱਲ ਕਰਦਾ, ਕੁੜੀ ਸਾਰੀ ਗੱਲ ਦਾ ਲੁਕੋ ਰੱਖੀ ਜਾਂਦੀ ਆ, ਪਾਣੀ ਜਮਾ ਸਿਰ ਤੋਂ ਦੀ ਟੱਪ ਗਿਆ ਹੁਣ ਤਾਂ।
ਮਨਦੀਪ, ਓ ਮਨਦੀਪ।
ਪਾਪੇ ਦੀ ਆਵਾਜ਼ ਲੱਗਦੀ ਮੈਨੂੰ ਤਾਂ। ਪਾਪਾ ਪਾਪਾ ਆ ਗਿਆ।
ਹਾਂ ਪੁੱਤ।
ਸਤਿ ਸ੍ਰੀ ਅਕਾਲ ਪਾਪਾ।
ਸਤਿ ਸ੍ਰੀ ਅਕਾਲ।
ਕਿਵੇਂ ਪਾਪਾ, ਅਚਾਨਕ ਚੱਕ ਜੇ ਆ ਗਿਆ?
ਹਾਂ, ਗਾਂ ਭਾਈ ਜਾਂਦੇ ਸੀ, ਮੈਂ ਕਿਹਾ ਅੱਡੇ ਤੋਂ ਪਤਾ ਹੀ ਲੈ ਚੱਲ ਗਿਆ ਕੁੜੀ ਦਾ।
ਚਲੋ ਵਧੀਆ ਹੋਇਆ ਪਾਪਾ ਆ ਗਿਆ, ਮਿਲ ਗਿਆ ਮੈਨੂੰ।
ਹਾਂ, ਨੰਗ ਟੱਪ। ਹਾਂ, ਤੇ ਬੈਠੀ ਹੈ, ਕਹਿੰਦਾ ਭਾਈ ਆ ਅੱਜ ਫੇਰ ਫਿਰਦਾ ਸੀ, ਡੱਕਿਆ ਮਿਲਿਆ ਸੀ ਮੈਨੂੰ। ਹੈਂ?
ਨਹੀਂ ਪਾਪਾ ਨੂੰ
ਇਹਦੀ ਮਾਂ ਨੂੰ ਸਾਡਾ ਆਪਾਂ ਲੱਗੇ ਪਤਾ ਇਹ ਗੱਲ ਐ ਨਹੀਂ ਚੱਲਦੀ, ਤੂੰ ਤਾਂ ਮੈਂ ਤਾਂ ਲੋਕ ਰੱਖ ਜਾਂਦੀ ਆ।
ਨਹੀਂ ਪਾਪਾ, ਉਹ ਮੰਮੀ ਨਾਲ ਲੜ ਕੇ ਜੇ ਗਿਆ ਸੀ ਤਾਂ ਬੋਲ ਪਿਆ ਹੋਣਾ ਗੁੱਸੇ ਜਿਹੇ ਚ, ਹੁਣ ਤਾਂ ਕੋਈ ਗੱਲ ਨਹੀਂ।
ਪਰ ਇਹ ਗੱਲ ਦੀ ਲੁਕੋ ਰੱਖ ਲੈਣੀ ਆ। ਹੈਂ? ਨਾ ਨਾ ਭਾਈ, ਮੈਂ ਤਾਂ ਅੱਜ ਦੁਬਾਰੇ ਅੱਖੀ ਵੇਖ ਲਿਆ, ਉਹ ਜਮਾ ਡੱਕੇ ਡਕਾਇਆ ਰਹਿੰਦਾ ਹੈਗਾ।
ਕੋਈ ਨਾ
ਐ ਨਹੀਂ ਗੱਲ ਬਣਦੀ, ਤੂੰ ਉਹਦੀ ਮਾਂ ਨੂੰ ਸੱਦ।
ਕੋਈ ਨਾ, ਸੱਦ ਲੈਂਦੀ ਆ, ਬਹਿ ਜਾ ਪਾਪਾ, ਕੋਈ ਨਾ ਬਹਿ ਜਾ, ਬਹਿ ਜਾ, ਕੋਈ ਨਾ
ਨਹੀਂ ਨਹੀਂ, ਮੈਂ ਬਹੁਤ, ਤੂੰ ਸੱਦ ਉਹਦੀ ਮਾਂ ਨੂੰ।
ਸੱਦ ਲੈਂਦੀ ਆ, ਬਹਿ ਜਾ ਪਾਪਾ, ਮੈਂ ਪਾਣੀ ਲਿਆਉਣੀ ਨਾਲੇ।
ਬਹਿ ਜਾਂਦੇ ਆ ਕੋਈ। ਉਹਦੀ ਨੇ ਫੋਕੀ ਹਾਸੀ ਐ ਮੂੰਹ ਤੇ, ਐਡੀ ਵੱਡੀ ਗੱਲ ਹੋਈ ਪਈ ਐ, ਦੱਸਦੀ ਨੀ ਗੱਲ ਕੋਈ।
ਲੈ ਪਾਪਾ ਪਾਣੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਾਣੀ ਭਾਈ ਕਾਹਦਾ ਚੰਗਾ ਲੱਗਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਕਿਵੇਂ, ਠੀਕ ਠਾਕ ਹੋ?
ਹਾਂ ਠੀਕ ਆ, ਠੀਕ ਭਾਈ ਕਾਹਦੇ ਆਂਗੇ।
ਹੋਰ ਮਨਦੀਪ ਕਿਉਂ ਬਾਈ?
ਆ ਮੁੰਡਾ ਭਾਈ ਅੱਜ ਫੇਰ ਤੇਰਾ ਮੁੰਡਾ ਡੱਕਿਆ ਫਿਰਦਾ ਸੀ, ਪਹਿਲਾਂ ਦੇਖਿਆ ਦੋ ਵਾਰੀ।
ਲੈ ਮੰਮੀ ਕੁਰਸੀ ਤੇ ਬਹਿ ਜਾ।
ਤੁਸੀਂ ਰੱਖਦੇ ਸਾਡੇ ਤੋਂ ਗੱਲ ਵੀ ਲੁਕੋ, ਤੂੰ ਲੁਕੋ ਨਾ ਰੱਖ, ਮੁੰਡਾ ਤੇਰਾ ਡੱਕਿਆ ਡਕਾਇਆ ਰਹਿੰਦਾ ਹਰ ਟਾਈਮ।
ਹਾਂ ਬਾਈ।
ਮੈਂ ਤਾਂ ਆਪਦੀ ਧੀ ਡੋਬਤੀ ਹੈਂ, ਜੋ ਚੀਜ਼ ਮੰਗੀ ਸਾਨੂੰ ਉਹ ਦਿੱਤੀ, ਜਿਹੜੀ ਚੀਜ਼ ਮੰਗੀ। ਕੁੜੀ ਵੀ ਮੇਰੀ ਐਡੀ ਕਮਲੀ ਆ, ਮੈਥੋਂ ਲੁਕੋ ਰੱਖਦੀ ਆ ਹਰ ਟਾਈਮ। ਹੈਂ, ਹੁਣ ਦੱਸੋ ਤੁਸੀਂ।
ਨਾ ਬਾਈ ਜੀ, ਤੁਸੀਂ ਇਹ ਗੱਲਾਂ ਨਾ ਕਰੋ ਹੁਣ ਸਾਡੇ ਨਾਲ।
ਹਾਂ, ਮੈਂ ਭਾਈ ਦੇਖੋ ਆਪਦੀ ਕੁੜੀ ਨੂੰ ਲੈ ਜਾਊਂਗਾ।
ਐਵੇਂ ਲੈ ਜਾਓਗੇ ਤੁਸੀਂ?
ਤੁਸੀਂ ਫਿਰ ਐ ਕਰੋਗੇ, ਜਾਂ ਤਾਂ ਕੋਈ ਕੁੜੀ ਦੇ ਨਾਂ ਕੋਈ ਜਾਇਦਾਦ ਚੋਂ ਮੇਰੀ ਕੁੜੀ ਦੇ ਨਾਂ ਲਵਾਓ, ਠੀਕ ਹੈ? ਨਹੀਂ ਮੈਂ ਕੋਈ ਦੋ ਚਾਰ ਬੰਦੇ ਇਕੱਠੇ ਕਰੂੰਗਾ। ਮੈਂ ਤੁਹਾਡੇ ਨਾਲ ਗੱਲ ਹੁਣ ਚੁੱਪ ਕਰਕੇ ਨਹੀਂ ਮੈਂ ਬਹਿੰਦਾ। ਮੈਂ ਤੁਹਾਡਾ ਰਿਣੀ ਚਣੀ ਦੇ ਕੇ ਸਾਰਾ ਘਰ ਭਰਿਆਗਾ। ਆ ਹੁਣ ਜਦੋਂ ਅਸੀਂ ਆਉਨੇ ਆ, ਮੁੰਡਾ ਦੇਖਦੇ ਆ ਨਸ਼ੇ ਦਾ ਡੱਕਿਆ ਡਕਾਇਆ ਫਿਰਦਾ ਹੁੰਦਾ, ਮੁੰਡੇ ਨਸ਼ੇ ਦਾ ਡੱਕਿਆ ਡਕਾਇਆ ਫਿਰਦਾ ਹੁੰਦਾ। ਮੇਰੀ ਕੁੜੀ ਨਹੀਂ ਮੇਰੇ ਕੋਲੇ ਕੋਈ ਗੱਲ ਦੱਸਦੀ ਵੀ ਜਾਂ ਐ ਆ ਜਾਂ ਪਾਪਾ ਨਸ਼ਾ ਖਾਂਦਾ ਜਾਂ ਨਹੀਂ ਖਾਂਦਾ। ਇਹ ਤਾਂ ਐਡੀ ਦੇਵਤੀ ਕੁੜੀ ਆ, ਜਮੀ ਨਹੀਂ ਵਿਚਾਰੀ ਦੱਸਦੀ ਸਾਡੇ ਕੋਲ। ਹੁਣ ਤੁਸੀਂ ਦੱਸੋ ਜੀ ਕਿਵੇਂ ਗੱਲ ਹੋਣੀ ਚਾਹੀਦੀ ਹੈ? ਮੈਂ ਆਪਦੀ ਕੁੜੀ ਨੂੰ ਲੈ ਜਾਊਂਗਾ ਕੱਲ ਨੂੰ, ਫੇਰ ਤੁਸੀਂ ਕੰਨਾਂ ਤੇ ਹੱਥ ਧਰ ਧਰ ਕੇ ਰੋਵੋਗੇ।
ਨਾ ਬਾਈ ਜੀ, ਇਹ ਗੱਲ ਗਲਤ ਤੁਹਾਡੀ।
ਹਾਂ,
ਕੁੜੀ ਨੂੰ ਤਾਂ ਨਹੀਂ ਅਸੀਂ ਲਿਜਾਣ ਦਿੰਦੇਗੇ, ਸਾਡੀ ਵੀ ਇੱਥੇ ਆਂਢ ਗੁਆਂਢ 'ਚ ਕੋਈ ਇੱਜ਼ਤ ਹੈਗੀ। ਐਂ ਕਿਵੇਂ ਲੈ ਜਾਓਗੇ?
ਨਾ ਪੁੱਤ, ਤੂੰ ਦੱਸ ਵੀ ਗੱਲ ਸਹੀ ਹੈ ਕਿ ਸਹੀ ਨਹੀਂ? ਤੂੰ ਤਾਂ ਮੈਥੋਂ
ਜਿਹੜੀ ਗੱਲ ਤੁਸੀਂ ਜ਼ਮੀਨ ਜਾਇਦਾਦ ਤਾਂ ਬਾਈ ਜੀ ਇਹਨਾਂ ਦੇ ਕੋਈ ਹੈ, ਮੇਰੇ ਕਿਹੜਾ ਕੋਈ 5-50 ਹੈ, ਇੱਕ ਜਵਾਕ ਹੈਗਾ ਤੇ ਇਹਨਾਂ ਦੇ ਕੋਈ ਹੈ, ਮੈਂ ਕਿੱਥੇ ਲੈ ਕੇ ਜਾਣੀ ਹੈ ਜ਼ਮੀਨ?
ਉਹ ਤਾਂ ਠੀਕ ਹੈ ਜੀ, ਕੱਲ ਨੂੰ ਆਇਆ ਜਦੋਂ ਇਹ ਨਸ਼ਾ ਪੱਤਾ ਕਰਦਾ, ਸਾਰਾ ਕੁਝ ਵੇਚ ਵੱਟ ਕੇ ਖਾ ਜੂਗਾ।
ਐਵੇਂ ਖਾ ਜਾਊਗਾ।
ਆ ਗੱਡੀ ਦਾ ਧੇਲਾ ਬਣਾਈ ਪਈ ਆ, ਜਮਾ ਰੇਹ ਬਣਾਈ ਪਈ ਆ ਗੱਡੀ ਦੀ।
ਉਹ ਤਾਂ ਬਾਈ ਜੀ ਕਿਸੇ ਨੂੰ ਨਾ ਦੇਤੀ ਸੀ ਇਹਨੇ ਮੰਗਮੀ।
ਬਈ ਮੇਰੀ ਗੱਲ ਸੁਣ ਲਓ, ਮੈਂ ਇਹ ਗੱਲ ਨਹੀਂ ਮੰਨਦਾ। ਮੈਂ ਇਹ ਕੁੜੀ ਦੇ ਨਾਂ ਕੋਈ ਜਾਇਦਾਦ ਕਰਾਉਂਗੇ, ਮੈਂ ਤਾਂ ਕੁੜੀ ਤੋਰੂੰਗਾ, ਨਹੀਂ ਮੈਂ ਕੁੜੀ ਆਪਦੀ ਲੈ ਕੇ ਜਾਊਂਗਾ। ਹੁਣ ਤੁਸੀਂ ਗੱਲ ਵਿਚਾਰ ਲਓ। ਹੈਂ?
ਐਂ ਤਾਂ ਨੀ ਫਿਰ ਬਾਈ ਜੀ ਅਸੀਂ ਲਿਜਾਣ ਦਿੰਦੇ ਕੁੜੀ ਨੂੰ।
ਹਾਂ,
ਨਾ ਬਾਈ ਜੀ, ਸਾਡੀ ਵੀ ਕੋਈ ਗੁਆਂਢ 'ਚ ਇੱਜ਼ਤ ਹੈਗੀ, ਸਾਡੇ ਆਂਢੀ ਗੁਆਂਢੀ ਸਾਡੇ ਦੇ ਚਾਚੇ ਤਾਏ ਕੀ ਕਹਿਣਗੇ ਵੀ ਫੇਰ ਬਾਗੀ, ਜੇ ਤੇਰਾ ਮੁੰਡਾ ਨਸ਼ੇ ਪੱਤੇ ਕਰਦਾ ਸੀ ਤਾਂ ਰੱਖੀ ਨੀ ਗਈ ਤੁਹਾਡੇ ਤੋਂ।
ਉਹ ਤਾਂ ਦੇਖੋ ਜੀ, ਮੈਂ ਨਾ ਸਾਰੀਆਂ ਗੱਲਾਂ ਬਾਤਾਂ ਤੁਹਾਡੀਆਂ ਦੇਖ ਲਈਆਂ, ਤੁਸੀਂ ਗੱਲਾਂ ਕਹਿੰਦੇ ਹੋ ਚਬਲਾਉਂਦੇ, ਤੇ ਮੈਂ ਹੁਣ ਤੁਹਾਡੀ ਇਹ ਗੱਲ ਨਹੀਂ ਮੰਨਦਾ।
ਜਾ ਮਨਦੀਪ ਚਾਹ ਬਣਾ ਲੈ ਪੁੱਤ।
ਮੈਂ ਤਾਂ ਭਾਈ ਆਪਦੀ ਕੁੜੀ ਲੈ ਜਾਊਂਗਾ ਤੇ ਤੁਸੀਂ ਫਿਰ ਝਾਕੋਗੇ। ਹੁਣ ਤੁਸੀਂ ਦੇਖ ਲਓ।
ਅੱਛਾ ਜੀ। ਦੇਖੋ ਜੀ, ਗੱਲ ਸੁਣੋ, ਮੈਂ ਨਾ ਜੇ ਕੁੜੀ ਦੇ ਨਾਂ ਕੋਈ ਤੁਸੀਂ ਜ਼ਮੀਨ ਜਾਇਦਾਦ ਕਰਾਓਗੇ, ਮੈਂ ਤਾਂ ਛੱਡ ਕੇ ਜਾਊਂਗਾ, ਨਹੀਂ ਮੈਂ ਕੁੜੀ ਲੈ ਕੇ ਜਾਊਂਗਾ।
ਨਾ ਬਾਈ ਜੀ, ਜ਼ਮੀਨ ਤਾਂ ਕੀ।
ਮੈਂ ਸਭ ਸੁਣ ਲਿਆ, ਮੈਂ ਦਿੰਦਾ ਪਟੇ ਯਾਰ, ਤੂੰ ਜਾ ਆਪਦੀ ਧੀ ਨੂੰ ਲੈ ਕੇ ਵਗ ਜਾ, ਜਾ। ਜਾ ਉੱਠ ਜਾ।
ਵੇ ਤੂੰ ਫੇਰ ਆ ਗਿਆ? ਫੇਰ ਆ ਗਿਆ ਤੂੰ?
ਹਾਂ, ਮੈਂ ਸਭ ਦਿੰਦਾ ਪਟੇ ਸਭ ਨੂੰ।
ਬੈਠ ਜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੁਸੀਂ ਜੀ ਆਪਣੀ ਵੀਡੀਓ ਵੇਖ ਹੀ ਲਈ, ਵੀਡੀਓ ਕਿਵੇਂ ਲੱਗੀ? ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ।
ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਨਾ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।